ਤੁਸੀਂ ਦੇਖ ਰਹੇ ਹੋ PUNJABI Whiteboard channel.
ਪੇਸ਼ ਹੈ ਗੁਰਦੇਵ ਸਿੰਘ ਰੁਪਾਣਾ ਦੀ ਲਿਖੀ ਕਹਾਣੀ ਇਤ ਭਰਵਾਸੇ ਦਾ ਸਾਰ ਅਤੇ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ। PUNJABI Whiteboard channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਗੁਰਦੇਵ ਸਿੰਘ ਰੁਪਾਣਾ ਦੀ ਲਿਖੀ ਹੋਈ ਕਹਾਣੀ ਇਤ ਭਰਵਾਸੇ। ਵੀਡੀਓ ਵਿੱਚ ਇਸ ਕਹਾਣੀ ਦਾ ਸਾਰ ਤੇ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਤੁਸੀਂ ਦੇਖੋਗੇ। ਵੀਡੀਓ ਦੇ ਆਖਰ ਵਿੱਚ ਗੁਰਦੇਵ ਸਿੰਘ ਰੁਪਾਣਾ ਦੀ ਜੀਵਨੀ ਵੀ ਹੋਵੇਗੀ। ਸਭ ਤੋਂ ਪਹਿਲਾਂ ਕਹਾਣੀ ਇਤ ਭਰਵਾਸੇ ਦਾ ਸਾਰ ਦੇਖ ਲੈਂਦੇ ਹਾਂ। ਇੰਦਰ ਦੀ ਧਾਰਨਾ ਸੀ ਕਿ ਜਦੋਂ ਦੁਨੀਆ ਵਿੱਚ ਇੰਨੇ ਲੋਕ ਕੰਮ ਕਰਨ ਵਾਲੇ ਹਨ ਤਾਂ ਉਸ ਨੂੰ ਕੰਮ ਕਰਨ ਦੀ ਜ਼ਰੂਰਤ ਨਹੀਂ। ਉਹ ਇਹ ਵੀ ਕਹਿੰਦਾ ਸੀ ਕਿ ਮਰ ਸਭ ਨੇ ਜਾਣਾ ਹੈ, ਇਸ ਕਰਕੇ ਮਰਨ ਤੋਂ ਪਹਿਲਾਂ ਮਰੂ ਮਰੂ ਨਹੀਂ ਕਰਨਾ ਚਾਹੀਦਾ। ਇਸ ਧਾਰਨਾ ਦੇ ਸਹਾਰੇ ਉਸਦੇ ਆਪਣੇ ਕਹਿਣ ਅਨੁਸਾਰ ਉਹ ਬਿਨਾਂ ਕੱਖ ਭੰਨ ਕੇ ਦੂਹਰਾ ਕੀਤਿਆਂ ਐਸ਼ ਕਰ ਰਿਹਾ ਸੀ। ਪਹਿਲਾਂ ਉਸਦੇ ਰੋਟੀ ਟੁੱਕਰ ਦਾ ਵਸੀਲਾ ਉਸਦੀ ਇੱਕ ਮਰੀਅਲ ਜਿਹੀ ਤੇ ਗੰਦੀ ਜਿਹੀ ਮੱਝ ਸੀ। ਇੰਦਰ ਇੱਕ ਗੁੱਥਲੇ ਵਿੱਚ ਘਸੀ ਜਿਹੀ ਚਾਦਰ ਪਾ ਕੇ ਸਵੇਰੇ ਸਵੇਰੇ ਮੱਝ ਵਾਸਤੇ ਘਾਹ ਖੋਤਣ ਲਈ ਖੇਤਾਂ ਵਿੱਚ ਜਾਂਦਾ ਸੀ। ਗੁੱਥਲੇ ਵਿੱਚ ਉਹ ਆਪਣਾ ਗ੍ਰੰਥ ਪਾਉਣਾ ਨਾ ਭੁੱਲਦਾ, ਜੋ ਕਿ ਕਈ ਪੀੜ੍ਹੀਆਂ ਤੋਂ ਉਸ ਦੇ ਘਰ ਵਿੱਚ ਸੀ। ਅੱਗੇ ਪਿੱਛੋਂ ਉਸ ਦੇ ਵਰਕੇ ਪਾਟੇ ਹੋਣ ਕਰਕੇ ਉਸ ਦੇ ਨਾਂ ਦਾ ਪਤਾ ਨਹੀਂ ਸੀ ਲੱਗਦਾ, ਪਰ ਇੰਦਰ ਨੂੰ ਜਿੱਥੇ ਮੌਕਾ ਮਿਲਦਾ ਉਸ ਨੂੰ ਪੜ੍ਹਨਾ ਸ਼ੁਰੂ ਕਰ ਦਿੰਦਾ ਸੀ। ਇੰਦਰ ਲੋਕਾਂ ਨੂੰ ਦੱਸਦਾ ਸੀ ਕਿ ਸਾਰੇ ਭਾਰਤ ਵਿੱਚ ਉਹੋ ਜਿਹੇ ਦੋ ਹੀ ਗ੍ਰੰਥ ਹਨ, ਇੱਕ ਨੂੰ ਅੰਗਰੇਜ਼ ਲੈ ਗਏ ਤੇ ਉਹਨਾਂ ਨੇ ਸਾਰੀ ਸਾਇੰਸ ਉਸੇ ਵਿੱਚੋਂ ਕੱਢੀ ਹੈ, ਦੂਜਾ ਗ੍ਰੰਥ ਉਹਨਾਂ ਦੇ ਘਰ ਵਿੱਚ ਲੁਕਿਆ ਹੋਣ ਕਰਕੇ ਬਚ ਗਿਆ। ਉਹ ਅਜੇ ਉਸ ਨੂੰ ਪੂਰਾ ਨਹੀਂ ਸੀ ਪੜ੍ਹ ਸਕਿਆ। ਉਸ ਦਾ ਵਿਸ਼ਵਾਸ ਸੀ ਕਿ ਮਰਨ ਤੋਂ ਪਹਿਲਾਂ ਉਹ ਗ੍ਰੰਥ ਨੂੰ ਪੂਰਾ ਕਰਨ ਮਗਰੋਂ ਦੁਨੀਆ ਨੂੰ ਕੋਈ ਕਰਿਸ਼ਮਾ ਕਰਕੇ ਦੱਸੇਗਾ। ਜਿਨ੍ਹਾਂ ਖੇਤਾਂ ਵਿੱਚ ਕਿਸਾਨ ਕੰਮ ਕਰ ਰਹੇ ਹੁੰਦੇ, ਇੰਦਰ ਉਹਨਾਂ ਦੇ ਨੇੜੇ ਘਾਹ ਦੀਆਂ ਤਿੜਾਂ ਤੋੜਦਾ ਰਹਿੰਦਾ। ਖੁਰਪੇ ਜਾਂ ਦਾਤਰੀ ਨੂੰ ਉਹ ਵਾਧੂ ਭਾਰ ਸਮਝ ਕੇ ਨਾਲ ਨਹੀਂ ਸੀ ਰੱਖਦਾ। ਭੱਤੇ ਵਾਲੀ ਨੂੰ ਦੇਖ ਕੇ ਗੋਡੀ ਕਰਦਿਆਂ ਕੋਲ ਜਾ ਕੇ ਉਹਨਾਂ ਦੀ ਗੋਡੀ ਦੀ ਪ੍ਰਸ਼ੰਸਾ ਕਰਦਾ। ਫਿਰ ਉਹ ਕੋਲ ਖੜ੍ਹੇ ਫਲਾਣਾ ਸਿਓ ਦੇ ਜਵਾਨ ਪੁੱਤਰ ਦੀ ਸਿਹਤ ਦੀ ਪ੍ਰਸ਼ੰਸਾ ਕਰਦਾ ਤੇ ਕਹਿੰਦਾ, ਇਹ ਸਾਰਾ ਉਹਨਾਂ ਦੁਆਰਾ ਉਸ ਨੂੰ ਖਵਾਈ ਚੰਗੀ ਖੁਰਾਕ ਦਾ ਹੀ ਸਿੱਟਾ ਹੈ। ਉਹ ਉਸ ਗੱਭਰੂ ਜਵਾਨ ਨੂੰ ਚੰਗੀ ਸ਼੍ਰੇਣੀ ਦੀ ਕੁੜੀ ਨਾਲ ਵਿਆਹ ਕਰਨ ਦੀ ਸਲਾਹ ਵੀ ਦਿੰਦਾ।
ਫਲਾਣਾ ਸਿਉਂ ਉਸ ਦੀ ਆਦਤ ਤੋਂ ਜਾਣੂ ਹੁੰਦਾ ਹੋਇਆ ਵੀ ਖੁਸ਼ ਹੋ ਜਾਂਦਾ। ਉਹ ਇੰਦਰ ਨੂੰ ਰੋਟੀ ਖਾਣ ਦੀ ਸੁਲਾਹ ਮਾਰਦਾ ਤੇ ਇੰਦਰ ਇੱਕ ਫੁਲਕਾ ਖਾਣ ਦੀ ਇੱਛਾ ਜ਼ਾਹਰ ਕਰਦਾ। ਫੁਲਕਾ ਖਾ ਕੇ ਤੇ ਲੱਸੀ ਪੀ ਕੇ ਡਕਾਰ ਮਾਰਨ ਮਗਰੋਂ ਉਹ ਭੱਤੇ ਵਾਲੀ ਨੂੰ ਖੁਸ਼ ਕਰਨ ਲਈ ਉਸ ਦੀ ਲੱਸੀ ਦੀ ਵੀ ਪ੍ਰਸ਼ੰਸਾ ਕਰਦਾ। ਥੋੜ੍ਹੀ ਦੂਰ ਜਾ ਕੇ ਉਹ ਆਪੇ ਹੀ ਬੋਲਦਾ ਹੋਇਆ ਫਲਾਣਾ ਸਿਉਂ ਦੀ ਨਿੰਦਿਆ ਆਰੰਭ ਕਰ ਦਿੰਦਾ ਤੇ ਉਸ ਨੂੰ ਨੰਗਾ ਭੁੱਖਾ ਕਹਿੰਦਾ। ਉਹ ਵੱਟਾਂ 'ਤੇ ਹੱਥ ਮਾਰਦਾ ਹੋਇਆ ਉਹ ਕਿਸੇ ਹਲ ਵਾਹ ਰਹੇ ਬੰਦੇ ਵੱਲ ਸਰਕਣ ਲੱਗ ਜਾਂਦਾ। ਉਸ ਦੇ ਕੋਲ ਜਾ ਕੇ ਉਸ ਦੇ ਦੱਬ ਕੇ ਹਲ ਵਾਹੁਣ ਦੀ ਪ੍ਰਸ਼ੰਸਾ ਸ਼ੁਰੂ ਕਰ ਦਿੰਦਾ। ਰੋਟੀ ਆ ਜਾਣ 'ਤੇ ਉਹ ਉਸ ਦੀ ਵਹਾਈ ਤੇ ਬਲਦਾਂ ਦੀ ਪ੍ਰਸ਼ੰਸਾ ਕਰਦਾ। ਉਹ ਬੰਦਾ ਦੱਸਦਾ ਕਿ ਉਹ ਆਪਣੇ ਬਲਦਾਂ ਨੂੰ ਪੰਸੇਰੀ ਪੰਸੇਰੀ ਘਿਓ ਚਾਰਦਾ ਹੈ। ਰੋਟੀ ਖਾਣ ਲੱਗਾ ਜਦੋਂ ਉਹ ਇੰਦਰ ਨੂੰ ਸੁਲਾਹ ਮਾਰਦਾ ਤਾਂ ਇੰਦਰ ਉੱਥੇ ਵੀ ਇੱਕ ਫੁਲਕਾ ਹੀ ਖਾਣ ਦੀ ਇੱਛਾ ਜ਼ਾਹਰ ਕਰਦਾ ਹੋਇਆ ਰੋਟੀ ਫੁਲਕਾ ਖਾਂਦਾ ਤੇ ਲੱਸੀ ਪੀ ਕੇ ਗਾਂਹ ਤੁਰ ਜਾਂਦਾ। ਅੱਗੇ ਜਾ ਕੇ ਆਪਣੇ ਆਪ ਨਾਲ ਗੱਲਾਂ ਕਰਦਾ ਹੋਇਆ ਇੰਦਰ ਕਿਸਾਨ ਦੀ ਨਿੰਦਿਆ ਚੁਗਲੀ ਸ਼ੁਰੂ ਕਰ ਦਿੰਦਾ। ਉਹ ਉਸ ਦੇ ਬਲਦਾਂ ਨੂੰ ਘਿਓ ਚਾਰਨ ਵਾਲੀ ਗੱਲ ਨੂੰ ਗੱਪ ਸਮਝਦਾ ਸੀ। ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੋਇਆ ਉਹ ਹੋਰਨਾਂ ਖੇਤਾਂ ਵਿੱਚ ਕੰਮ ਕਰ ਰਹੇ ਕਿਸਾਨਾਂ ਵੱਲ ਨਜ਼ਰ ਮਾਰਦਾ। ਇਸ ਤਰ੍ਹਾਂ ਕਦੀ ਇੱਕ ਤੇ ਕਦੀ ਦੂਜੀ ਜੂਹ ਵਿੱਚ ਘਾਹ ਲੈਣ ਗਿਆ ਇੰਦਰ ਸਵੇਰ ਦੀ ਰੋਟੀ ਖੇਤਾਂ ਵਿੱਚ ਖਾਂਦਾ ਤੇ ਕੁਝ ਕੁ ਬਚਾ ਕੇ ਗੁੱਥਲੇ ਵਿੱਚ ਪਾ ਕੇ ਘਰ ਲੈ ਆਉਂਦਾ। ਉਹ ਰਾਹ ਵਿੱਚੋਂ ਵੇਲਾਂ ਨਾਲੋਂ ਝਾੜ ਕਰੇਲੇ, ਚਿੱਬੜ ਚੂਹੇ, ਜੰਗਲੀ ਚੁਲਾਈ, ਟੁੱਟਿਆ ਛਿੱਤਰ, ਕਿੱਲ ਜਾਂ ਮੇਖ ਜਾਂ ਕਾਗਜ਼ ਜੋ ਕੁਝ ਮਿਲਦਾ ਉਸੇ ਗੁੱਥਲੇ ਵਿੱਚ ਪਾ ਲਿਆਉਂਦਾ। ਚਿੱਬੜ ਤੇ ਕਰੇਲੇ ਉਹ ਸ਼ਾਮ ਨੂੰ ਦੁੱਧ ਦੇ ਬਦਲੇ ਆਟਾ ਵਟਾਉਣ ਗਿਆ ਦੁਕਾਨਦਾਰ ਦੇ ਨਾਂਹ ਨਾ ਕਰਦਿਆਂ ਉਸ ਨੂੰ ਦੇ ਆਉਂਦਾ ਤੇ ਉਸ ਦੇ ਬਦਲੇ ਦੇ ਵਿੱਚ ਗੁੜ ਦੀ ਰੋੜੀ ਤੇ ਚਾਹ ਦੀ ਚੂੰਡੀ ਵੀ ਲੈ ਆਉਂਦਾ। ਕਰੜੀ ਧੁੱਪ ਚੜ੍ਹੀ ਉੱਤੇ ਇੰਦਰ ਪਿੰਡ ਪਹੁੰਚਦਾ। ਨਿੰਮ ਹੇਠ ਉਸ ਦੇ ਦੋਵੇਂ ਪੁੱਤਰ ਦੁਨੀਆਂ ਤੋਂ ਬੇਖ਼ਬਰ 12 ਟਾਹਣੀ ਵਿੱਚ ਰੁੱਝੇ ਹੁੰਦੇ। ਜਦੋਂ ਇੰਦਰ ਆ ਕੇ ਪੰਡ ਉਹਨਾਂ ਦੇ ਕੋਲ ਸੁੱਟਦਾ ਤਾਂ ਉਹ ਝੋਲੇ ਉੱਤੇ ਟੁੱਟ ਪੈਂਦੇ। ਮੁੰਡੇ ਝੋਲੇ ਵਿੱਚੋਂ ਰੋਟੀਆਂ, ਛਿੱਤਰ ਤੇ ਗ੍ਰੰਥ ਇਕੱਠੇ ਵੇਖ ਕੇ ਉਸ ਨੂੰ ਬੁਰਾ ਭਲਾ ਬੋਲਦੇ। ਉਹ ਉਹਨਾਂ ਨੂੰ ਇੱਕ ਰੋਟੀ ਘਰ ਆਪਣੀ ਬੇਬੇ ਨੂੰ ਭੇਜਣ ਲਈ ਵੀ ਕਹਿੰਦਾ। ਉਹ ਛੋਟੇ ਮੁੰਡੇ ਨੂੰ ਕਹਿੰਦਾ ਕਿ ਉਹ ਘਰ ਜਾ ਕੇ ਅੱਧਾ ਘਾਹ ਮੱਝ ਨੂੰ ਪਾ ਆਵੇ ਤੇ ਉਸ ਨੂੰ ਪਾਣੀ ਲੈ ਕੇ ਆਵੇ। ਪਾਣੀ ਪੀਣ ਦੇ ਮਗਰੋਂ ਇੰਦਰ ਗ੍ਰੰਥ ਪੜ੍ਹਨ ਲੱਗ ਪੈਂਦਾ ਤੇ ਮੁੰਡੇ 12 ਟਾਹਣੀ ਖੇਡਣ ਵਿੱਚ ਮਸਤ ਹੋ ਜਾਂਦੇ।
ਇੰਦਰ ਦਾ ਵੱਡਾ ਮੁੰਡਾ ਭਾਂਡੇ ਕਲੀ ਕਰ ਲੈਂਦਾ ਸੀ ਤੇ ਪੀਪਿਆਂ ਨੂੰ ਢੱਕਣ ਲਾ ਲੈਂਦਾ ਸੀ। ਛੋਟਾ ਉਸ ਦੀ ਸਹਾਇਤਾ ਲਈ ਲੋਕਾਂ ਦੇ ਘਰਾਂ 'ਚੋਂ ਭਾਂਡੇ ਲੈ ਆਉਂਦਾ ਸੀ, ਪਰ ਉਹ ਸਾਲ ਵਿੱਚ 2 ਜਾਂ 3 ਵਾਰੀ ਹੀ ਇਹ ਕੰਮ ਕਰਦੇ ਸਨ, ਉਹ ਵੀ ਮਾਂ ਦੀ ਘਸ-ਘਸ ਕੇ ਪਾਟੀ ਹੋਈ ਸਲਵਾਰ ਦਾ ਪ੍ਰਬੰਧ ਕਰਨ ਲਈ। ਉਹਨਾਂ ਨੂੰ ਮਾਂ ਦੀਆਂ ਲੱਤਾਂ ਨੰਗੀਆਂ ਹੁੰਦੀਆਂ ਦੇਖ ਕੇ ਬਹੁਤ ਸ਼ਰਮ ਆਉਂਦੀ ਸੀ। ਇੰਦਰ ਉਹਨਾਂ ਨੂੰ ਕੰਮ ਕਰਨ ਲਈ ਕਦੇ ਵੀ ਨਹੀਂ ਸੀ ਕਹਿੰਦਾ। ਢਾਬ ਦੇ ਉਰਲੇ ਪਾਸੇ ਤੀਆਂ ਵਾਲੇ ਪਿੱਪਲ ਕੋਲ ਪੰਚਾਇਤ ਦਾ ਇੱਕ ਨਲਕਾ ਸੀ, ਜਿੱਥੇ ਦੁਪਹਿਰ ਵੇਲੇ ਮੰਗਤੇ ਸਾਧੂ ਹੱਥ ਧੋਣ ਤੇ ਰੋਟੀ ਖਾਣ ਲਈ ਆ ਬੈਠਦੇ ਸਨ। ਇੰਦਰ ਆਪਣਾ ਗ੍ਰੰਥ ਕੱਛੇ ਮਾਰ ਕੇ ਉਹਨਾਂ ਵੱਲ ਤੁਰ ਪੈਂਦਾ। ਉਹ ਕਹਿੰਦਾ, ਉਹ ਸੰਤਾਂ ਦੇ ਨਾਲ ਗਿਆਨ ਗੋਸ਼ਟੀ ਕਰਨ ਜਾ ਰਿਹਾ ਹੈ। ਕੋਈ ਮੰਗਤਾ ਸਾਧੂ ਚਾਦਰ ਉੱਤੇ ਚੌਕੜੀ ਮਾਰ ਕੇ ਰੋਟੀ ਖਾਣ ਲਈ ਤਿਆਰ ਬੈਠਾ ਹੁੰਦਾ ਤਾਂ ਇੰਦਰ ਉਸ ਕੋਲ ਜੀਭ ਲਮਕਾਈ ਬੈਠੇ ਕੁੱਤੇ ਨੂੰ ਪਰ੍ਹਾਂ ਹਟਾ ਕੇ ਆਪ ਉਸ ਥਾਂ ਪੈਰਾਂ ਭਾਰ ਬੈਠ ਜਾਂਦਾ। ਇੰਦਰ ਉਸ ਸਾਧੂ ਵੱਲੋਂ ਦੁਨੀਆਂ ਸੰਬੰਧੀ ਕੀਤੇ ਆਪਣੇ ਪ੍ਰਸ਼ਨ ਦਾ ਉੱਤਰ ਸੁਣ ਕੇ ਉਹਨਾਂ ਸਾਧੂਆਂ ਨੂੰ ਧੰਨ-ਧੰਨ ਕਹਿੰਦਾ। ਮੰਗਤਾ ਸਾਧੂ ਮੰਗ ਕੇ ਲਿਆਈਆਂ ਰੋਟੀਆਂ ਵਿੱਚੋਂ ਪਤਲੇ-ਪਤਲੇ ਤੇ ਨਰਮ-ਨਰਮ ਫੁਲਕਿਆਂ ਨੂੰ ਇੱਕ ਪਾਸੇ ਰੱਖ ਕੇ ਦੁੱਪੜਾਂ ਵਿੱਚੋਂ ਦੋ ਰੋਟੀਆਂ ਕੁੱਤੇ ਨੂੰ ਸੁੱਟ ਦਿੰਦਾ। ਉਹ ਕਰਮੰਡਲ ਵਿੱਚੋਂ ਭਾਂਤ-ਭਾਂਤ ਦੀ ਮਿਲੀ-ਜੁਲੀ ਦਾਲ ਸਬਜ਼ੀ ਕੱਢ ਕੇ ਖਾਣਾ ਆਰੰਭ ਕਰਦਾ ਤੇ ਇੰਦਰ ਨੂੰ ਗੱਫੇ ਲਾਉਣ ਲਈ ਕਹਿੰਦਾ। ਇੰਦਰ ਜ਼ਰਾ ਨਾਂਹ ਨਾ ਕਰਦਾ। ਸਾਧੂ ਉਸ ਨੂੰ ਸਾਰੀਆਂ ਦੁੱਪੜਾਂ ਦਾਲ ਸਬਜ਼ੀ ਰੱਖ ਕੇ ਦੇ ਦਿੰਦਾ ਤੇ ਇੰਦਰ ਬਹਾਨੇ ਨਾਲ ਝਟਪਟ ਉੱਥੋਂ ਘਰ ਵੱਲ ਤੁਰ ਪੈਂਦਾ। ਰਾਹ ਵਿੱਚ ਇੰਦਰ ਉਸ ਸਾਧੂ ਦੀਆਂ ਗਿਆਨ ਧਿਆਨ ਦੀਆਂ ਗੱਲਾਂ ਅਤੇ ਉਸ ਦੇ ਭਾਰੇ ਸਰੀਰ ਵਿਰੁੱਧ ਬੋਲਦਾ ਜਾਂਦਾ। ਜਿਸ ਦਿਨ ਉਸ ਨੂੰ ਮੰਗਤੇ ਸਾਧੂ ਤੋਂ ਕੁਝ ਨਾ ਮਿਲਦਾ, ਉਹ ਗੁਰਦੁਆਰੇ ਦੇ ਭਾਈ ਕੋਲੋਂ ਨਾ ਹਿੱਲਦਾ ਤੇ ਉੱਥੋਂ ਕੁਝ ਨਾ ਕੁਝ ਲੈ ਕੇ ਹੀ ਘਰ ਜਾਂਦਾ। ਇਸ ਤਰ੍ਹਾਂ ਇੰਦਰ ਠਾਠ ਨਾਲ ਦਿਨ ਗੁਜ਼ਾਰ ਰਿਹਾ ਸੀ। ਲੋਕ ਉਸ ਦੇ ਜੀਵਨ ਢੰਗ ਵਿਰੁੱਧ ਬੋਲਦੇ, ਪਰ ਉਸ ਉੱਪਰ ਕੋਈ ਅਸਰ ਨਹੀਂ ਸੀ ਹੁੰਦਾ। 20-25 ਸਾਲ ਅਜਿਹੀਆਂ ਗੱਲਾਂ ਸੁਣਨ ਮਗਰੋਂ ਇੱਕ ਦਿਨ ਉਸ ਨੂੰ ਗੁੱਸਾ ਆ ਹੀ ਗਿਆ ਤੇ ਉਸ ਨੇ ਡਾਕਖਾਨੇ ਦੀ ਨੌਕਰੀ ਕਰ ਲਈ। ਇੰਦਰ ਦਾ ਕੰਮ ਚਿੱਠੀਆਂ ਵੰਡਣਾ ਸੀ। ਇਹ ਕੰਮ ਇੱਕ ਵੈਦ ਕਰਦਾ ਹੁੰਦਾ ਸੀ। ਵੈਦ ਨੇ ਮਹਿਕਮੇ ਨੂੰ ਮਨ੍ਹਾ ਕਰਕੇ ਇੰਦਰ ਨੂੰ 25 ਰੁਪਏ ਮਹੀਨੇ ਉੱਤੇ ਨੌਕਰ ਰੱਖ ਲਿਆ। ਇੰਦਰ ਵੈਦ ਤੋਂ ਪੁੱਛ ਕੇ ਚਿੱਠੀਆਂ ਉੱਤੇ ਗੁਰਮੁਖੀ ਵਿੱਚ ਨਾਂ ਲਿਖ ਲੈਂਦਾ। ਹੁਣ ਉਸ ਦਾ ਫੇਰਾ ਖੇਤਾਂ ਦੀ ਥਾਂ ਲੋਕਾਂ ਦੇ ਘਰਾਂ ਵਿੱਚ ਲੱਗਣ ਲੱਗ ਪਿਆ। ਉਸ ਦੇ ਘਰ ਪੱਕਿਆ ਪਕਾਇਆ ਅੰਨ ਸਗੋਂ ਵਾਧੂ ਰਹਿਣ ਲੱਗ ਪਿਆ। ਉਸ ਦੀ ਵਹੁਟੀ ਕਿਸੇ ਮੰਗਤੇ ਨੂੰ ਖਾਲੀ ਹੱਥ ਨਾ ਜਾਣ ਦਿੰਦੀ।
ਇੱਕ ਦਿਨ ਇੰਦਰ ਚਿੱਠੀਆਂ ਵੰਡਦਾ-ਵੰਡਦਾ ਕਹਾਣੀਕਾਰ ਦੇ ਬੂਹੇ ਅੱਗਿਓਂ ਚਾਰ-ਪੰਜ ਵਾਰੀ ਲੰਘਿਆ। ਕਹਾਣੀਕਾਰ ਨੇ ਸੋਚਿਆ ਕਿ ਉਹ ਜਾਣ ਬੁੱਝ ਕੇ ਕੰਮ ਨੂੰ ਲਮਕਾ ਰਿਹਾ ਹੈ ਤਾਂ ਜੋ ਸ਼ਾਮ ਪੈ ਜਾਵੇ। ਦਿਨ ਲੱਥੇ ਇੰਦਰ ਕਹਾਣੀਕਾਰ ਦੀ ਚਿੱਠੀ ਲੈ ਕੇ ਆਇਆ ਤੇ ਕਹਿਣ ਲੱਗਿਆ ਕਿ ਉਸ ਨੇ ਇਹ ਕੁੱਤਾ ਕੰਮ ਛੱਡ ਦੇਣਾ ਹੈ। ਸਾਰਾ ਦਿਨ ਘੁੰਮਦੇ ਰਹਿਣ 'ਤੇ ਵੀ ਸਿਰਫ਼ 25 ਰੁਪਏ ਮਿਲਦੇ ਹਨ। ਕਹਾਣੀਕਾਰ ਦੁਆਰਾ ਦੇਰੀ ਦਾ ਕਾਰਨ ਪੁੱਛੇ ਜਾਣ ਉੱਤੇ ਇੰਦਰ ਨੇ ਦੱਸਿਆ ਕਿ ਉਹ ਵਾਰੀ ਸਿਰ ਹੀ ਉਸ ਦੇ ਘਰ ਆਇਆ ਹੈ। ਅਸਲ ਵਿੱਚ ਉਹ ਜਿਸ ਤਰ੍ਹਾਂ ਵੈਦ ਤੋਂ ਚਿੱਠੀਆਂ ਫੜਦਾ, ਉਸੇ ਤਰ੍ਹਾਂ ਹੀ ਵੰਡਣ ਤੁਰ ਪੈਂਦਾ। ਉਹ ਉਹਨਾਂ ਨੂੰ ਮੁਹੱਲਿਆਂ ਅਨੁਸਾਰ ਛਾਂਟੀ ਨਾ ਕਰਦਾ, ਜਿਸ ਦੀ ਚਿੱਠੀ ਉੱਪਰ ਆ ਜਾਂਦੀ, ਉਸੇ ਨੂੰ ਦੇਣ ਤੁਰ ਪੈਂਦਾ। ਇਸ ਦਾ ਨਤੀਜਾ ਇਹ ਹੁੰਦਾ ਕਿ ਉਸ ਨੂੰ ਇੱਕੋ ਗਲੀ ਦੇ ਵਿੱਚ ਮੁੜ-ਮੁੜ ਕੇ ਕਈ ਚੱਕਰ ਮਾਰਨੇ ਪੈਂਦੇ। ਕਹਾਣੀਕਾਰ ਨੇ ਉਸ ਨੂੰ ਚਿੱਠੀਆਂ ਛਾਂਟਣ ਤੇ ਮੁਹੱਲਿਆਂ ਅਨੁਸਾਰ ਤਰਤੀਬ ਸਿਰ ਕਰਕੇ ਵੰਡਣ ਦੀ ਸਲਾਹ ਦਿੱਤੀ। ਇਸ ਸਲਾਹ ਨੂੰ ਸੁਣ ਕੇ ਇੰਦਰ ਬਹੁਤ ਖੁਸ਼ ਹੋਇਆ, ਜਿਵੇਂ ਉਸ ਦੇ ਹੱਥ ਕੋਈ ਵੱਡਾ ਗੁਰ ਆ ਗਿਆ ਹੋਵੇ। ਕਹਾਣੀਕਾਰ ਨੇ ਉਸ ਨੂੰ ਕਿਹਾ ਕਿ ਇਹ ਚਿੱਠੀ ਤਾਂ ਉਸ ਦੀ ਨਹੀਂ, ਗੱਗਾ ਰਾਰਾ ਗੁਰਦੇਵ ਨਹੀਂ ਸਗੋਂ ਗੁਰਦਿਆਲ ਵੀ ਹੁੰਦਾ ਹੈ। ਲੇਖਕ ਦੇ ਦੱਸੇ ਮੁਤਾਬਕ ਇੰਦਰ ਨੇ ਚਿੱਠੀ ਉੱਤੇ ਨਾਂ ਠੀਕ ਕੀਤਾ। ਉਸ ਦਿਨ ਤੋਂ ਪਿੱਛੋਂ ਕਹਾਣੀਕਾਰ ਸੋਚਣ ਲੱਗ ਪਿਆ, ਹਰ ਇੱਕ ਨੂੰ ਆਪਣੇ ਬਾਰੇ ਕੁਝ ਹੋਣ ਦਾ ਭੁਲੇਖਾ ਹੀ ਰਹਿੰਦਾ ਹੈ। ਕਈਆਂ ਨੂੰ ਤਾਂ ਨੰਬਰ ਇੱਕ ਹੋਣ ਦਾ ਭਰਮ ਸਾਰੀ ਉਮਰ ਰਹਿੰਦਾ ਹੈ। ਇਸ ਭਰਮ ਸਦਕਾ ਆਦਮੀ ਨਵਾਂ ਨਰੋਇਆ ਤੇ ਖੁਸ਼ ਰਹਿੰਦਾ ਹੈ। ਪਰ ਇੰਦਰ ਨੂੰ ਆਪਣੇ ਬਾਰੇ ਕੀ ਭਰਮ ਹੋ ਸਕਦਾ ਸੀ? ਉਹ ਮੰਗ ਪਿੰਨ ਕੇ ਗੁਜ਼ਾਰਾ ਕਰਦਾ ਸੀ ਤੇ ਉਸ ਨੂੰ ਅਕਲ ਤਾਂ ਚਿੱਠੀਆਂ ਵੰਡਣ ਜੋਗੀ ਵੀ ਨਹੀਂ ਸੀ। ਕਿਤੇ ਚਾਰ ਬੰਦੇ ਬੈਠੇ ਹੋਣ, ਇੰਦਰ ਇੱਕ ਪਾਸੇ ਹੋ ਕੇ ਬੈਠ ਜਾਂਦਾ। ਲੋਕਾਂ ਨੂੰ ਉਸ ਤੋਂ ਬਦਬੂ ਆਉਂਦੀ। ਜਦੋਂ ਲੋਕ ਵੱਖ-ਵੱਖ ਪ੍ਰਕਾਰ ਦੀਆਂ ਸ਼ੇਖੀਆਂ ਮਾਰ ਕੇ ਚੁੱਪ ਹੋ ਜਾਂਦੇ ਤਾਂ ਕੋਈ ਜਣਾ ਇੰਦਰ ਨੂੰ ਕੋਈ ਗੱਲ ਕਰਨ ਲਈ ਕਹਿੰਦਾ ਤਾਂ ਅੱਗੋਂ ਇੰਦਰ ਜਵਾਬ ਦਿੰਦਾ, ਗੱਲ ਕਿਸ ਨਾਲ ਕਰੀਏ, ਕੋਈ ਆਪਣੇ ਵਰਗਾ ਤਾਂ ਹੋਵੇ ਤਾਂ ਹੀ ਸਵਾਦ ਆਉਂਦਾ ਗੱਲ ਕਰਨ ਦਾ। ਲੋਕ ਉਸ ਨੂੰ ਕੋਈ ਵੀ ਗੱਲ ਕਰਨ ਜੋਗਾ ਨਾ ਸਮਝ ਕੇ ਉਸ ਉੱਤੇ ਤਰਸ ਕਰਦੇ। ਉਸ ਨੂੰ ਤਰਸ ਦਾ ਪਾਤਰ ਬਣਿਆ ਦੇਖ ਕੇ ਕਹਾਣੀਕਾਰ ਸੋਚਦਾ, ਇੰਦਰ ਕਿਸ ਭਰਮ ਦੇ ਸਹਾਰੇ ਦਿਨ ਕੱਟ ਰਿਹਾ ਹੈ, ਉਹ ਤਾਂ ਐਵੇਂ ਹੀ ਧਰਤੀ 'ਤੇ ਭਾਰ ਹੈ।
ਇੱਕ ਦਿਨ ਕਹਾਣੀਕਾਰ ਡਾਕਖਾਨੇ ਗਿਆ ਤੇ ਉਸ ਨੇ ਉੱਥੇ ਵੈਦ ਤੋਂ ਦਵਾਈ ਲੈਣ ਆਏ ਦੋ ਬਾਬਿਆਂ ਨੂੰ ਪੁਰਾਣੇ ਵਕਤਾਂ ਨੂੰ ਭਲੇ ਕਹਿੰਦਿਆਂ ਅੱਜ ਕੱਲ੍ਹ ਦੀਆਂ ਨਵੀਆਂ-ਨਵੀਆਂ ਚੀਜ਼ਾਂ ਬਾਰੇ ਗੱਲਾਂ ਕਰਕੇ ਦੁਖੀ ਹੁੰਦਿਆਂ ਦੇਖਿਆ। ਇੱਕ ਬਾਬੇ ਨੇ ਕਿਹਾ ਕਿ ਇੱਕ ਸਾਲ ਬੀਤ ਜਾਣ 'ਤੇ ਵੀ ਉਸ ਨੂੰ ਇਹ ਸਮਝ ਨਹੀਂ ਆਈ ਕਿ 13 ਆਨਿਆਂ ਵਿੱਚ ਕਿੰਨੇ ਨਵੇਂ ਪੈਸੇ ਹੁੰਦੇ ਹਨ। ਇਹ ਗੱਲ ਸੁਣ ਕੇ ਇੰਦਰ ਬੁੜਕ ਕੇ ਬੋਲਿਆ ਕਿ ਇਸ ਗੱਲ ਨੂੰ ਤਾਂ ਅਜੇ ਉਸ ਵਰਗੇ ਨਹੀਂ ਸਮਝ ਸਕੇ ਜਿਸ ਨੇ ਸਾਰੀ ਉਮਰ ਗਾਲ ਦਿੱਤੀ ਹੈ ਗ੍ਰੰਥਾਂ ਨੂੰ ਪੜ੍ਹਦਿਆਂ ਪੜ੍ਹਦਿਆਂ। ਇਹ ਸੁਣ ਕੇ ਲੇਖਕ ਨੂੰ ਪਤਾ ਲੱਗਿਆ ਕਿ ਚਾਰ ਬੰਦਿਆਂ ਵਿੱਚ ਬੈਠੇ ਇੰਦਰ ਨੂੰ ਗੱਲ ਕਰਨ ਲਈ ਉਸ ਵਰਗਾ ਵਿਦਵਾਨ ਚਾਹੀਦਾ ਸੀ ਜਿਸ ਨੇ ਸਾਰੀ ਉਮਰ ਗ੍ਰੰਥ ਪੜ੍ਹਦਿਆਂ ਗਾਲ ਦਿੱਤੀ ਹੋਵੇ। ਸੋ ਇਹ ਸੀ ਜੀ ਕਹਾਣੀ ਇਤ ਭਰਵਾਸੇ, ਗੁਰਦੇਵ ਸਿੰਘ ਰੁਪਾਣਾ ਦੀ ਲਿਖੀ ਹੋਈ। ਇਸ ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਇੰਦਰ ਦੇ ਘਰ ਦੀ ਹਾਲਤ ਕਿਹੋ ਜਿਹੀ ਸੀ? ਇਸ ਦਾ ਉੱਤਰ ਹੈ, ਇੰਦਰ ਦੇ ਘਰ ਦੀ ਹਾਲਤ ਗਰੀਬੀ, ਗੰਦਗੀ ਤੇ ਦੁਰਦਸ਼ਾ ਭਰੀ ਸੀ। ਉਸ ਦੇ ਪੁੱਤਰ ਨਖੱਟੂ ਸਨ ਤੇ ਪਤਨੀ ਦੇ ਕੱਪੜੇ ਉਸ ਦੀ ਦੇ ਘਸੇ ਪਾਟੇ ਸਨ। ਉਹ ਆਪ ਚਲਾਕੀ ਨਾਲ ਮੰਗ ਕੇ ਢਿੱਡ ਭਰਦਾ ਤੇ ਇਸ ਵਿੱਚੋਂ ਹੀ ਆਪਣੀ ਪਤਨੀ ਤੇ ਪੁੱਤਰਾਂ ਲਈ ਵੀ ਬਚਾ ਕੇ ਲਿਆਉਂਦਾ। ਇੰਦਰ ਦੇ ਪੁੱਤਰ ਕੰਮ ਕਰਨ ਦੇ ਯੋਗ ਹੁੰਦੇ ਹੋਏ ਵੀ ਕੋਈ ਕੰਮ ਕਿਉਂ ਨਹੀਂ ਸਨ ਕਰਦੇ? ਇਸ ਦਾ ਉੱਤਰ ਹੈ ਜੀ, ਇੰਦਰ ਦੇ ਪੁੱਤ ਕੰਮ ਕਰਨ ਦੇ ਯੋਗ ਹੁੰਦੇ ਹੋਏ ਵੀ ਇਸ ਕਰਕੇ ਕੋਈ ਕੰਮ ਨਹੀਂ ਸੀ ਕਰਦੇ ਕਿਉਂਕਿ ਇੰਦਰ ਉਹਨਾਂ ਨੂੰ ਕੋਈ ਕੰਮ ਕਰਨ ਲਈ ਨਹੀਂ ਸੀ ਕਹਿੰਦਾ ਤੇ ਇੰਦਰ ਉਹਨਾਂ ਦੇ ਖਾਣ ਜੋਗੀ ਰੋਟੀ ਇੱਧਰੋਂ ਉੱਧਰੋਂ ਮੰਗ ਕੇ ਇਕੱਠੀ ਕਰਕੇ ਲੈ ਆਉਂਦਾ ਸੀ। ਉਹਨਾਂ ਉੱਪਰ ਉਹਨਾਂ ਦੇ ਪਿਓ ਦੀ ਇਸ ਵਿਚਾਰਧਾਰਾ ਦਾ ਵੀ ਅਸਰ ਜਾਪਦਾ ਹੈ ਕਿ ਜਦੋਂ ਦੁਨੀਆ ਵਿੱਚ ਇੰਨੇ ਲੋਕ ਕੰਮ ਕਰਨ ਵਾਲੇ ਹਨ ਤਾਂ ਉਹਨਾਂ ਨੂੰ ਕੰਮ ਕਰਨ ਦੀ ਕੀ ਲੋੜ ਹੈ। ਪ੍ਰਸ਼ਨ, ਇੰਦਰ ਆਪਣੇ ਆਪ ਨੂੰ ਦੂਜਿਆਂ ਨਾਲੋਂ ਵੱਡਾ ਤੇ ਮਹਾਨ ਸਮਝਦਾ ਸੀ, ਉਦਾਹਰਨਾਂ ਦੇ ਕੇ ਦੱਸੋ। ਇਸ ਦਾ ਉੱਤਰ ਹੈ, ਇੰਦਰ ਆਪਣੇ ਆਪ ਨੂੰ ਇੱਕ ਦੁਰਲੱਭ ਗ੍ਰੰਥ ਦਾ ਅਧਿਐਨ ਕਰਨ ਵਾਲਾ ਸਮਝਦਾ ਸੀ। ਉਹ ਖੁਸ਼ਾਮਦ ਦੇ ਸਹਾਰੇ ਦੂਜਿਆਂ ਨੂੰ ਮੂਰਖ ਬਣਾ ਕੇ ਉਹਨਾਂ ਦੇ ਸਿਰੋਂ ਰੋਟੀ ਖਾ ਲੈਂਦਾ ਸੀ। ਉਸ ਨੂੰ ਭਾਵੇਂ ਚਾਰ ਬੰਦਿਆਂ ਵਿੱਚ ਬੈਠ ਕੇ ਗੱਲ ਕਰਨੀ ਨਹੀਂ ਸੀ ਆਉਂਦੀ, ਪਰ ਉਹ ਆਪਣੇ ਵੱਲੋਂ ਕਿਸੇ ਗੱਲਬਾਤ ਵਿੱਚ ਭਾਗ ਨਾ ਲੈਣ ਦਾ ਕਾਰਨ ਦੂਜਿਆਂ ਦੀ ਅਕਲ ਦਾ ਘੱਟ ਹੋਣਾ ਸੋਚਦਾ ਸੀ। ਇਸ ਤਰ੍ਹਾਂ ਉਹ ਆਪਣੇ ਆਪ ਨੂੰ ਦੂਜਿਆਂ ਨਾਲੋਂ ਵੱਡਾ ਤੇ ਮਹਾਨ ਸਮਝਦਾ ਸੀ। ਇਸ ਤੋਂ ਬਾਅਦ ਪ੍ਰਸ਼ਨ, ਇੰਦਰ ਜਦੋਂ ਮੱਝ ਨੂੰ ਪਾਣੀ ਡਾਹੁਣ ਲਿਜਾਂਦਾ ਸੀ ਤਾਂ ਉਸ ਵੇਲੇ ਦਾ ਨਜ਼ਾਰਾ ਆਪਣੇ ਸ਼ਬਦਾਂ ਵਿੱਚ ਲਿਖੋ।
ਇੰਦਰ ਜਦੋਂ ਮੱਝ ਨੂੰ ਪਾਣੀ ਪਿਆਉਣ ਲਿਜਾਂਦਾ ਤਾਂ ਉਹ ਗੋਹੇ ਪਿਸ਼ਾਬ ਨਾਲ ਲਿਬੜੀ ਹੋਈ ਹੁੰਦੀ, ਉਸ ਉੱਤੇ ਮੱਖੀਆਂ ਭਿਣਕ ਰਹੀਆਂ ਹੁੰਦੀਆਂ। ਮਰੀਅਲ ਜਿਹੀ ਹੋਣ ਕਰਕੇ ਉਸ ਵਿੱਚ ਪੂਛ ਜਾਂ ਕੰਨ ਨਾਲ ਮੱਖੀਆਂ ਉਡਾਉਣ ਦੀ ਤਾਕਤ ਵੀ ਨਹੀਂ ਸੀ ਹੁੰਦੀ। ਉਹ ਝੋਲੇ ਖਾਂਦੀ ਤੁਰਦੀ ਤੇ ਇੰਦਰ ਉਸ ਦੇ ਪਿੱਛੇ-ਪਿੱਛੇ ਆਪਣੇ ਨੰਗੇ ਡੱਡੂ ਵਰਗੇ ਪਿਲਪਿਲੇ ਪਿੰਡੇ ਤੋਂ ਪੋਟਿਆਂ ਨਾਲ ਮੈਲ ਦੀਆਂ ਵੱਟੀਆਂ ਲਾਹੁੰਦਾ ਹੋਇਆ ਹੂੰ ਹੂੰ ਕਰਦਾ ਤੁਰਿਆ ਜਾਂਦਾ। ਇਤ ਭਰਵਾਸੇ ਕਹਾਣੀ ਦੀ ਸੰਪਾਦਕੀ ਟਿੱਪਣੀ ਵਿੱਚ ਕੀ ਕਿਹਾ ਗਿਆ ਹੈ? ਇਸ ਦਾ ਉੱਤਰ ਹੈ ਜੀ, ਇਤ ਭਰਵਾਸੇ ਕਹਾਣੀ ਇੱਕ ਪ੍ਰਕਾਰ ਦਾ ਰੇਖਾ ਚਿੱਤਰ ਹੈ। ਇਹ ਚਰਿੱਤਰ ਪ੍ਰਧਾਨ ਕਹਾਣੀ ਹੈ। ਇੰਦਰ ਸਰੀਰਕ ਤੌਰ ਤੇ ਮਾੜਾ, ਪੈਸੇ ਹੱਥੋਂ ਤੰਗ ਤੇ ਦਿਮਾਗੋਂ ਊਣਾ ਹੈ, ਪਰ ਪੇਟ ਦੀ ਭੁੱਖ ਉਸ ਨੂੰ ਰੋਟੀ ਪ੍ਰਾਪਤ ਕਰਨ ਦੀ ਜਾਚ ਸਿਖਾ ਦਿੰਦੀ ਹੈ। ਚਾਪਲੂਸੀ ਉਸ ਦਾ ਮੁੱਖ ਹਥਿਆਰ ਹੈ। ਉਹ ਹਰ ਇੱਕ ਦਾ ਨਿੰਦਕ ਹੁੰਦਾ ਹੋਇਆ ਵੀ ਰੋਟੀ ਖਾਤਰ ਜਣੇ ਖਣੇ ਦੀ ਤਾਰੀਫ ਕਰਦਾ ਹੈ। ਲੇਖਕ ਨੇ ਉਸ ਨੂੰ ਜੀਭ ਲਮਕਾਈ ਬੈਠਾ ਕੁੱਤਾ ਕਰਾਰ ਦਿੱਤਾ ਹੈ। ਇਸ ਕਹਾਣੀ ਵਿੱਚ ਤਰਸ ਨੂੰ ਹਾਸੇ ਰਾਹੀਂ ਪੇਸ਼ ਕੀਤਾ ਗਿਆ ਹੈ। ਇਸ ਦਾ ਪ੍ਰਤੀਕਾਤਮਕ ਸੁਨੇਹਾ ਵੀ ਹੈ ਕਿ ਪਰਜੀਵੀ ਬੰਦੇ ਨਿਰੋਲ ਚਾਪਲੂਸੀ ਦੇ ਆਸਰੇ ਜੀਵੀ ਜਾਂਦੇ ਹਨ। ਇਹ ਮੂਰਖਾਂ ਦੀ ਸਿਆਣਪ ਦੀ ਕਹਾਣੀ ਹੈ। ਸਭ ਤੋਂ ਵੱਡੀ ਸਿਆਣਪ ਉਹਨਾਂ ਦੀ ਖੁਸ਼ਾਮਦ ਹੈ। ਇਸ ਤੋਂ ਬਾਅਦ ਪ੍ਰਸ਼ਨ, ਗੁਰਦੇਵ ਸਿੰਘ ਰੁਪਾਣਾ ਦੀਆਂ ਸਾਹਿਤਕ ਪੁਸਤਕਾਂ ਦੇ ਨਾਂ ਲਿਖੋ। ਗੁਰਦੇਵ ਸਿੰਘ ਰੁਪਾਣਾ ਨੇ ਜਿਹੜੇ ਕਹਾਣੀ ਸੰਗ੍ਰਹਿ ਲਿਖੇ ਉਹਨਾਂ ਵਿੱਚ ਇੱਕ ਟੋਟਾ ਔਰਤ, ਆਪਣੀ ਅੱਖ ਦਾ ਜਾਦੂ, ਡਿਫੈਂਸ ਲਾਈਨ, ਸ਼ੀਸ਼ਾ ਤੇ ਹੋਰ ਕਹਾਣੀਆਂ। ਇਹਨਾਂ ਨੇ ਇੱਕ ਨਾਵਲ ਲਿਖਿਆ ਗੋਰੀ। ਇਸ ਤੋਂ ਬਾਅਦ ਪ੍ਰਸ਼ਨ ਹੈ, ਇੰਦਰ ਦਾ ਪਰਿਵਾਰ ਕਿੰਨਾ ਕੁ ਸੀ? ਇਸ ਦਾ ਉੱਤਰ ਹੈ ਜੀ, ਇੰਦਰ ਦੀ ਇੱਕ ਪਤਨੀ ਸੀ ਤੇ ਉਸ ਦੇ ਦੋ ਪੁੱਤਰ ਸਨ। ਪ੍ਰਸ਼ਨ, ਜਦੋਂ ਗੱਲਾਂ ਕਰਦੇ ਲੋਕ ਇੰਦਰ ਨੂੰ ਕੋਈ ਗੱਲ ਕਰਨ ਲਈ ਕਹਿੰਦੇ ਤਾਂ ਉਹ ਕੀ ਉੱਤਰ ਦਿੰਦਾ? ਇੰਦਰ ਉੱਤਰ ਦਿੰਦਾ ਕਿ ਉਹ ਗੱਲ ਕਿਹਦੇ ਨਾਲ ਕਰੇ, ਕੋਈ ਆਪਣੇ ਵਰਗਾ ਵਿਦਵਾਨ ਹੋਵੇ ਤਾਂ ਹੀ ਗੱਲ ਕਰਨ ਦਾ ਸਵਾਦ ਆਉਂਦਾ ਹੈ। ਪ੍ਰਸ਼ਨ ਹੈ, ਇੰਦਰ ਨੂੰ ਆਪਣੇ ਬਾਰੇ ਕੀ ਭਰਮ ਸੀ? ਇਸ ਦਾ ਉੱਤਰ ਹੈ, ਇੰਦਰ ਨੂੰ ਆਪਣੇ ਬਾਰੇ ਭਰਮ ਸੀ ਕਿ ਉਸ ਵਰਗਾ ਦੁਨੀਆ ਤੇ ਸਿਆਣਾ ਹੋਰ ਕੋਈ ਵੀ ਨਹੀਂ ਹੈ। ਇਤ ਭਰਵਾਸੇ ਕਹਾਣੀ ਦਾ ਵਿਸ਼ਾ ਵਸਤੂ ਕੀ ਹੈ? ਸੰਖੇਪ ਵਿੱਚ ਉੱਤਰ ਦੇਣਾ ਹੈ। ਇਸ ਦਾ ਉੱਤਰ ਹੈ ਜੀ, ਇਤ ਭਰਵਾਸੇ ਕਹਾਣੀ ਨਖਿੱਧ ਕਿਸਮ ਦੇ ਵਿਅਕਤੀਆਂ ਦੇ ਆਪਣੇ ਆਪ ਨੂੰ ਦੂਜਿਆਂ ਨਾਲੋਂ ਵਧੀਆ ਸਮਝਣ ਦੇ ਭਰਮ ਨੂੰ ਪੇਸ਼ ਕਰਦੀ ਹੈ। ਇਹ ਭਰਮ ਹੀ ਉਹਨਾਂ ਲਈ ਜਿਉਣ ਦੀ ਸ਼ਕਤੀ ਬਣਦਾ ਹੈ। ਸੁੱਕੇ ਸੜੇ ਸਰੀਰ ਵਾਲੇ ਇੰਦਰ ਦਾ ਬੇਅਕਲ ਹੋਣ ਦੇ ਬਾਵਜੂਦ ਆਪਣੀ ਅਕਲ ਨੂੰ ਦੂਜਿਆਂ ਨਾਲੋਂ ਵੱਧ ਸਮਝਣਾ, ਕੋਈ ਕੰਮ ਨਾ ਕਰਨਾ, ਖੁਸ਼ਾਮਦ ਨੂੰ ਹਥਿਆਰ ਬਣਾ ਕੇ ਤੇ ਆਪਣੇ ਆਪ ਨੂੰ ਗਿਆਨੀ ਧਿਆਨੀ ਜ਼ਾਹਰ ਕਰਕੇ ਹਲ ਵਾਹੁੰਦੇ ਤੇ ਗੋਡੀ ਕਰਦੇ ਕਿਸਾਨਾਂ ਤੇ ਮੰਗਤੇ ਸਾਧੂ ਸੰਤਾਂ ਤੋਂ ਰੋਟੀਆਂ ਬਟੋਰ ਕੇ ਖਾਣਾ, ਪਰ ਅੰਦਰੋਂ ਉਹਨਾਂ ਦੀ ਅਕਲ ਨੂੰ ਘੱਟ ਸਮਝਣਾ ਤੇ ਉਹਨਾਂ ਦੀ ਨਿੰਦਿਆ ਕਰਨਾ, ਆਪਣੇ ਆਪ ਨੂੰ ਵੱਡੀ ਸਾਇੰਸ ਦਾ ਪਤਾ ਦੇਣ ਵਾਲੇ ਪੁਰਾਤਨ ਗ੍ਰੰਥ ਦਾ ਪਾਠਕ ਜ਼ਾਹਰ ਕਰਨਾ, ਅਮਲੀ ਤੌਰ 'ਤੇ ਚਾਰ ਬੰਦਿਆਂ ਵਿੱਚ ਬੈਠ ਕੇ ਗੱਲ ਨਾ ਕਰ ਸਕਣਾ ਤੇ ਅਕਲ ਇੰਨੀ ਕੁ ਦਾ ਮਾਲਕ ਹੋਣਾ ਕਿ ਚਿੱਠੀਆਂ ਵੰਡਣ ਦਾ ਕੰਮ ਵੀ ਉਹ ਨਹੀਂ ਸੀ ਕਰ ਸਕਦਾ। ਇਸ ਪ੍ਰਕਾਰ ਉਸ ਦਾ ਆਪਣੇ ਆਪ ਨੂੰ ਅਕਲਮੰਦ ਸਮਝਣ ਦਾ ਭਰਮ ਉਸ ਵਿੱਚ ਉਸਦੇ ਜੀਵਨ ਨਿਰਵਾਹ ਦਾ ਸਾਧਨ ਬਣਦਾ ਹੈ ਤੇ ਉਸ ਵਿੱਚ ਜੀਵਨ ਸ਼ਕਤੀ ਪੈਦਾ ਕਰਦਾ ਹੈ। ਕਹਾਣੀਕਾਰ ਨੇ ਉਸ ਨੂੰ ਆਪਣੇ ਆਪ ਨੂੰ ਦੂਜਿਆਂ ਨਾਲੋਂ ਵਧੀਆ ਸਮਝਣ ਦੀ ਰੁਚੀ ਤੇ ਜੀਵਨ ਨਿਰਵਾਹ ਦੇ ਇਸ ਢੰਗ ਨੂੰ ਬੜੇ ਵਿਅੰਗਾਤਮਕ ਰੂਪ ਵਿੱਚ ਪੇਸ਼ ਕੀਤਾ ਹੈ। ਕਹਾਣੀ ਦਾ ਵਿਸ਼ਾ ਮੌਲਿਕ ਤੇ ਨਵਾਂ ਹੈ। ਇਸ ਤੋਂ ਬਾਅਦ ਪ੍ਰਸ਼ਨ, ਇਤ ਭਰਵਾਸੇ ਕਹਾਣੀ ਦਾ ਆਸ਼ਾ ਦਾ ਉਦੇਸ਼ ਮੰਤਵ ਸਪਸ਼ਟ ਕਰੋ। ਇਸ ਦਾ ਉੱਤਰ ਹੈ ਜੀ, ਇਤ ਭਰਵਾਸੇ ਕਹਾਣੀ ਗੁਰਦੇਵ ਸਿੰਘ ਰੁਪਾਣਾ ਦੀ ਰਚਨਾ ਹੈ। ਇਸ ਕਹਾਣੀ ਦਾ ਉਦੇਸ਼ ਇਹ ਦੱਸਣਾ ਹੈ ਕਿ ਇੰਦਰ ਵਰਗੇ ਕਈ ਬੰਦਿਆਂ ਨੂੰ ਆਪਣੇ ਕੁਝ ਹੋਣ ਦਾ ਭਰਮ ਹੁੰਦਾ ਹੈ। ਕਈਆਂ ਨੂੰ ਤਾਂ ਆਪਣੇ ਨੰਬਰ 1 ਹੋਣ ਦਾ ਭੁਲੇਖਾ ਹੁੰਦਾ ਹੈ, ਪਰ ਅਜਿਹੇ ਲੋਕ ਵਿਹਾਰਕ ਤੌਰ 'ਤੇ ਅਕਲੋਂ ਹੀਣੇ, ਕੰਗਾਲੀ ਭੋਗਣ ਵਾਲੇ, ਚਾਪਲੂਸ ਤੇ ਮੰਗਤਿਆਂ ਵਾਲਾ ਜੀਵਨ ਗੁਜ਼ਾਰਨ ਵਾਲੇ ਹੁੰਦੇ ਹਨ। ਉਹ ਬੇਸ਼ੱਕ ਆਪਣੇ ਆਪ ਨੂੰ ਰੋਜੀ ਸੰਬੰਧੀ ਨਵੀਂ ਵਿਚਾਰਧਾਰਾ ਪੇਸ਼ ਕਰਨ ਵਾਲੇ ਤੇ ਕਿਸੇ ਨਵੀਂ ਸਾਇੰਸ ਨੂੰ ਜਨਮ ਦੇਣ ਵਾਲੇ ਦੁਰਲੱਭ ਗ੍ਰੰਥ ਦਾ ਅਧਿਐਨ ਕਰਨ ਵਾਲੇ ਜ਼ਾਹਰ ਕਰਦੇ ਹਨ। ਉਹਨਾਂ ਦੀਆਂ ਖੁਸ਼ਾਮਦਾਂ ਭਰੀਆਂ ਗੱਲਾਂ ਦਾ ਸਾਰਾ ਅਮਲ ਰੋਟੀ ਮੰਗ ਕੇ ਖਾਣ ਤੇ ਆਪਣੀ ਫੋਕੀ ਹਉਮੈ ਨੂੰ ਕਾਇਮ ਰੱਖਣ ਲਈ ਹੀ ਹੁੰਦਾ ਹੈ। ਅਜਿਹੇ ਲੋਕ ਚਾਰ ਬੰਦਿਆਂ ਵਿੱਚ ਬੈਠ ਕੇ ਗੱਲ ਨਹੀਂ ਕਰ ਸਕਦੇ ਤੇ ਡਾਕੀਏ ਵਾਲਾ ਚਿੱਠੀਆਂ ਵੰਡਣ ਦਾ ਸਧਾਰਨ ਜਿਹਾ ਕੰਮ ਵੀ ਠੀਕ ਤਰ੍ਹਾਂ ਕਰਨ ਦੀ ਸਮਝ ਨਹੀਂ ਰੱਖਦੇ। ਇਸ ਪ੍ਰਕਾਰ ਕਹਾਣੀ ਬਿਨ ਗੁਣ ਗਰਬ ਕਰੰਤੇ ਵਾਲੇ ਵਿਅਕਤੀ ਦੀ ਤਰਸਯੋਗ ਹਾਲਤ ਨੂੰ ਵਿਅੰਗਮਈ ਤਰੀਕੇ ਨਾਲ ਪੇਸ਼ ਕਰਦੀ ਹੈ ਤੇ ਮਨੁੱਖ ਨੂੰ ਅਜਿਹੀ ਜੀਵਨ ਵਿਧੀ ਅਪਣਾਉਣ ਤੋਂ ਖਬਰਦਾਰ ਵੀ ਕਰਦੀ ਹੈ। ਸਮੁੱਚੇ ਤੌਰ 'ਤੇ ਇਸ ਦਾ ਉਦੇਸ਼ ਉਸਾਰੂ ਕਿਹਾ ਜਾ ਸਕਦਾ ਹੈ। ਪ੍ਰਸ਼ਨ, ਇਤ ਭਰਵਾਸੇ ਕਹਾਣੀ ਦੀ ਪਲਾਟ ਉਸਾਰੀ ਬਾਰੇ ਆਲੋਚਨਾਤਮਕ ਟਿੱਪਣੀ ਕਰੋ। ਇਸ ਦਾ ਉੱਤਰ ਹੈ ਜੀ, ਇਤ ਭਰਵਾਸੇ ਕਹਾਣੀ ਗੁਰਦੇਵ ਸਿੰਘ ਰੁਪਾਣਾ ਦੀ ਲਿਖੀ ਹੋਈ ਹੈ। ਇਸ ਕਹਾਣੀ ਦਾ ਪਲਾਟ ਸਾਡੇ ਪੇਂਡੂ ਜੀਵਨ ਵਿੱਚ ਸੰਬੰਧਿਤ ਇੱਕ ਵਿਸ਼ੇਸ਼ ਪ੍ਰਕਾਰ ਦੀ ਜੀਵਨ ਵਿਧੀ ਨੂੰ ਅਪਣਾਉਣ ਵਾਲੇ ਵਿਅਕਤੀ ਨਾਲ ਸੰਬੰਧਿਤ ਹੈ। ਇਸ ਵਿਚਲੀਆਂ ਘਟਨਾਵਾਂ ਕਾਫੀ ਹੱਦ ਤੱਕ ਕੁਦਰਤੀ ਤੇ ਯਥਾਰਥਕ ਹਨ। ਇੰਦਰ ਦਾ ਮੱਝ ਨੂੰ ਪਾਣੀ ਪਿਆਉਣ ਲਿਜਾਣਾ, ਉਸ ਕੋਲ ਇੱਕ ਪੁਰਾਣੇ ਗ੍ਰੰਥ ਦਾ ਹੋਣਾ, ਖੇਤਾਂ ਵਿੱਚ ਕੰਮ ਕਰਦੇ ਕਿਸਾਨਾਂ ਦੀ ਚਾਪਲੂਸੀ ਕਰਕੇ ਉਹਨਾਂ ਕੋਲੋਂ ਰੋਟੀ ਖਾਣਾ, ਉਸ ਦੇ ਮੁੰਡਿਆਂ ਦੀ ਜੀਵਨ ਵਿਧੀ, ਉਸ ਦਾ ਡਾਕੀਆ ਬਣ ਕੇ ਬੇਅਕਲੀ ਭਰੀਆਂ ਗੱਲਾਂ ਕਰਨਾ, ਬਾਬੇ ਦੀਆਂ ਗੱਲਾਂ ਵਿੱਚ ਉਸ ਦਾ ਦਖਲ ਦੇ ਕੇ ਆਪਣੇ ਆਪ ਨੂੰ ਗਿਆਨੀ ਧਿਆਨੀ ਦੱਸਣਾ, ਇਹ ਸਾਰੀਆਂ ਘਟਨਾਵਾਂ ਕੁਦਰਤੀ ਤੇ ਯਥਾਰਥਕ ਘਟਨਾਵਾਂ ਹਨ। ਉਹਨਾਂ ਵਿੱਚ ਰੋਚਕਤਾ, ਸਵਾਦ, ਉਤਸੁਕਤਾ, ਹਾਸ ਰਸ ਤੇ ਵਿਅੰਗ ਵੀ ਕਾਫੀ ਮਾਤਰਾ ਵਿੱਚ ਹੈ। ਕਹਾਣੀ ਵਿੱਚ ਸਮੇਂ ਦੀ ਏਕਤਾ ਮੌਜੂਦ ਨਹੀਂ, ਪਰ ਸਥਾਨ ਤੇ ਪ੍ਰਭਾਵ ਦੀ ਏਕਤਾ ਜ਼ਰੂਰ ਮੌਜੂਦ ਹੈ। ਸਾਰੀਆਂ ਘਟਨਾਵਾਂ ਪਿੰਡ ਦੇ ਆਲੇ ਦੁਆਲੇ ਤੇ ਖੇਤਾਂ ਵਿੱਚ ਵਾਪਰਦੀਆਂ ਹਨ ਤੇ ਉਹਨਾਂ ਦਾ ਸੰਬੰਧ ਇੰਦਰ ਦੇ ਚਰਿੱਤਰ ਨੂੰ ਪੇਸ਼ ਕਰਨ ਨਾਲ ਹੀ ਹੈ। ਸਮੁੱਚੇ ਤੌਰ 'ਤੇ ਕਹਾਣੀ ਦਾ ਪਲਾਟ ਕਾਫੀ ਸਫਲ ਹੈ। ਪ੍ਰਸ਼ਨ, ਇਤ ਭਰਵਾਸੇ ਕਹਾਣੀ ਦੀ ਪਾਤਰ ਉਸਾਰੀ ਬਾਰੇ ਆਪਣੇ ਵਿਚਾਰ ਪੇਸ਼ ਕਰੋ। ਇਸ ਦਾ ਉੱਤਰ ਹੈ, ਇਤ ਭਰਵਾਸੇ ਕਹਾਣੀ ਦੇ ਪਾਤਰ ਸਾਡੇ ਪੇਂਡੂ ਜੀਵਨ ਵਿੱਚੋਂ ਲਏ ਗਏ ਹਨ। ਇਸ ਵਿੱਚ ਪਾਤਰਾਂ ਦੀ ਗਿਣਤੀ ਭਾਵੇਂ 10-12 ਹੀ ਹੈ, ਪਰ ਇਸ ਵਿਚਲਾ ਮਹੱਤਵਪੂਰਨ ਪਾਤਰ ਇੰਦਰ ਹੈ। ਬਾਕੀ ਸਾਰੇ ਪਾਤਰ ਇੰਦਰ ਦੇ ਚਰਿੱਤਰ ਨੂੰ ਹੀ ਵੱਖ-ਵੱਖ ਪੱਖਾਂ ਨੂੰ ਉਘਾੜਨ ਵਾਸਤੇ ਉਸ ਦੀ ਸਹਾਇਤਾ ਕਰਨ ਵਾਲੇ ਹਨ। ਇਸ ਤਰ੍ਹਾਂ ਇਹ ਇੱਕ ਪਾਤਰ ਪ੍ਰਧਾਨ ਕਹਾਣੀ ਹੈ। ਇਸੇ ਕਰਕੇ ਕਥਾ ਕਹਾਣੀ ਪੁਸਤਕ ਦੇ ਸੰਪਾਦਕ ਨੇ ਇਸ ਨੂੰ ਇੱਕ ਰੇਖਾ ਚਿੱਤਰ ਆਖਿਆ ਹੈ। ਇੰਦਰ ਵਰਗੇ ਆਪਣੇ ਆਪ ਨੂੰ ਕੁਝ ਸਮਝਣ ਵਾਲੇ, ਸਰੀਰੋਂ ਮਾੜੇ ਤੇ ਅਕਲੋਂ ਹੀਣੇ, ਚਾਪਲੂਸ ਤੇ ਮੰਗਤਿਆਂ ਵਾਲਾ ਜੀਵਨ ਜਿਉਣ ਵਾਲੇ ਪਾਤਰ ਜੀਵਨ ਵਿੱਚ ਮਿਲ ਜਾਂਦੇ ਹਨ। ਇਸ ਤੋਂ ਬਿਨਾਂ ਕਿਸਾਨ, ਭੱਤੇ ਵਾਲੀਆਂ, ਵੈਦ ਤੇ 12 ਟਾਹਣੀ ਖੇਡਣ ਵਾਲੇ ਮੁੰਡੇ ਵੀ ਪੇਂਡੂ ਜੀਵਨ ਦਾ ਅੰਗ ਹਨ। ਕਹਾਣੀਕਾਰ ਨੇ ਪਾਤਰ ਉਸਾਰੀ ਲਈ ਆਪਣੇ ਬਿਰਤਾਂਤ ਤੇ ਪਾਤਰਾਂ ਦੀ ਆਪਸੀ ਵਾਰਤਾਲਾਪ ਤੋਂ ਕੰਮ ਲਿਆ ਹੈ। ਕਹਾਣੀਕਾਰ ਨੇ ਪਾਤਰ ਉਸਾਰੀ ਬੜੇ ਯਥਾਰਥਕ ਤੇ ਮਨੋਵਿਗਿਆਨਿਕ ਪੱਧਰ ਉੱਤੇ ਕੀਤੀ ਹੈ। ਇੰਦਰ ਦੀ ਪਾਤਰ ਉਸਾਰੀ ਮਨੋਵਿਗਿਆਨਿਕ ਹੋਣ ਤੋਂ ਬਿਨਾਂ ਵਿਅੰਗਾਤਮਕ ਵੀ ਹੈ। ਇਸ ਤੋਂ ਬਾਅਦ ਪ੍ਰਸ਼ਨ ਹੈ, ਇਤ ਭਰਵਾਸੇ ਕਹਾਣੀ ਦੇ ਸਿਰਲੇਖ ਬਾਰੇ ਆਪਣੇ ਵਿਚਾਰ ਪੇਸ਼ ਕਰੋ। ਇਹ ਸਿਰਲੇਖ ਕਿੱਥੋਂ ਤੱਕ ਢੁਕਵਾਂ ਹੈ? ਇਸ ਦਾ ਉੱਤਰ ਹੈ ਜੀ, ਇਤ ਭਰਵਾਸੇ ਕਹਾਣੀ ਦਾ ਸਿਰਲੇਖ ਕਹਾਣੀ ਨੇ ਇਸ ਦੇ ਉਦੇਸ਼ ਦੇ ਆਧਾਰ ਤੇ ਰੱਖਿਆ ਹੈ। ਭਾਈ ਗੁਰਦਾਸ ਦੀ ਇੱਕ ਸਤਰ ਹੈ, ਇਤ ਭਰਵਾਸੇ ਰੈਣ ਕੁਢੰਗਾ, ਅਰਥਾਤ ਕਿਸੇ ਭਰੋਸੇ ਨੂੰ ਆਧਾਰ ਬਣਾ ਕੇ ਜੀਵਨ ਵਿਧੀ ਨੂੰ ਅਪਣਾਉਣਾ ਬਿਲਕੁਲ ਠੀਕ ਨਹੀਂ ਹੈ। ਇਸ ਕਹਾਣੀ ਵਿੱਚ ਕਹਾਣੀਕਾਰ ਨੇ ਮੁੱਖ ਪਾਤਰ ਇੰਦਰ ਦੀ ਜੀਵਨ ਵਿਧੀ ਨੂੰ ਪੇਸ਼ ਕੀਤਾ ਹੈ ਕਿ ਕਿਵੇਂ ਉਸ ਨੂੰ ਇਹ ਭਰਮ ਹੈ ਕਿ ਉਹ ਦੂਜਿਆਂ ਨਾਲੋਂ ਵੱਧ ਅਕਲ ਦਾ ਮਾਲਕ ਹੈ ਤੇ ਗ੍ਰੰਥ ਵਾਚਦਾ ਹੋਣ ਕਰਕੇ ਉਹ ਗਿਆਨੀ ਧਿਆਨੀ ਹੈ, ਪਰ ਵਿਹਾਰਕ ਤੌਰ 'ਤੇ ਦੇਖੀਏ ਤਾਂ ਜੀਵਨ ਵਿੱਚ ਉਹ ਸਰੀਰੋਂ ਮਾੜਾ, ਦਿਮਾਗੋਂ ਹੀਣਾ, ਚਾਪਲੂਸ, ਮੰਗਤਿਆਂ ਵਰਗਾ ਜੀਵਨ ਜਿਉਣ ਵਾਲਾ, ਭੁੱਖ ਨੰਗ ਦਾ ਮਾਰਿਆ ਹੋਇਆ ਪਾਤਰ ਹੈ। ਉਸਦੇ ਪੱਲੇ ਇੰਨੀ ਅਕਲ ਨਹੀਂ ਕਿ ਉਹ ਆਪਣੇ ਸਰੀਰ ਨੂੰ ਸਾਫ਼ ਰੱਖੇ। ਚਾਰ ਬੰਦਿਆਂ ਵਿੱਚ ਬੈਠ ਕੇ ਉਹ ਗੱਲ ਕਰਨ ਦੀ ਯੋਗਤਾ ਨਹੀਂ ਰੱਖਦਾ। ਇੰਦਰ ਡਾਕੀਏ ਵਾਲਾ ਡਾਕ ਵੰਡਣ ਦਾ ਸਧਾਰਨ ਜਿਹਾ ਕੰਮ ਵੀ ਤਰੀਕੇ ਨਾਲ ਨਹੀਂ ਕਰ ਸਕਦਾ। ਉਸ ਵਿੱਚ ਇੰਨੀ ਅਕਲ ਨਹੀਂ ਹੈ ਕਿ ਉਹ ਚਿੱਠੀਆਂ ਨੂੰ ਤਰਤੀਬਵਾਰ ਮੁਹੱਲੇਵਾਰ ਵੰਡ ਲਵੇ। ਲੇਖਕ ਨੇ ਪਾਠਕਾਂ ਨੂੰ ਅਜਿਹੀ ਜੀਵਨ ਵਿਧੀ ਅਪਣਾਉਣ ਤੋਂ ਵਰਜਿਆ ਹੈ। ਕਹਾਣੀਕਾਰ ਕਹਿੰਦਾ ਹੈ, ਇਤ ਭਰਵਾਸੇ ਜੀਵਨ ਗੁਜ਼ਾਰਨਾ ਕਿ ਅਕਲ ਦੂਜਿਆਂ ਤੋਂ ਵੱਧ ਹੈ ਤੇ ਮੈਂ ਇੱਕ ਨੰਬਰ ਹਾਂ, ਇਹ ਗਲਤ ਹੈ। ਇਸ ਪ੍ਰਕਾਰ ਇਹ ਕਹਾਣੀ ਦੇ ਉਦੇਸ਼ ਦੇ ਆਧਾਰ ਤੇ ਰੱਖਿਆ ਹੋਣ ਕਰਕੇ ਇਸ ਕਹਾਣੀ ਦਾ ਸਿਰਲੇਖ ਇਤ ਭਰਵਾਸੇ ਬਹੁਤ ਹੀ ਢੁਕਵਾਂ, ਫੱਬਵਾਂ ਤੇ ਨਵਾਂ ਹੈ। ਪ੍ਰਸ਼ਨ, ਇੰਦਰ ਦਾ ਚਰਿੱਤਰ ਚਿੱਤਰਣ ਕਰੋ। ਇਸ ਦਾ ਉੱਤਰ ਹੈ ਜੀ, ਇੰਦਰ ਇਤ ਭਰਵਾਸੇ ਕਹਾਣੀ ਦਾ ਮੁੱਖ ਪਾਤਰ ਹੈ। ਉਸ ਦੀ ਪਤਨੀ ਤੋਂ ਬਿਨਾਂ ਉਸ ਦੇ ਦੋ ਪੁੱਤਰ ਵੀ ਹਨ। ਉਸ ਦੇ ਘਰ ਵਿੱਚ ਗੰਦ ਤੇ ਗਰੀਬੀ ਦਾ ਪਸਾਰਾ ਹੈ। ਉਸ ਦੇ ਚਰਿੱਤਰ ਦੇ ਮਹੱਤਵਪੂਰਨ ਪੱਖ ਇਸ ਤਰ੍ਹਾਂ ਹਨ। ਆਪਣੇ ਆਪ ਨੂੰ ਵੱਡੀ ਅਕਲ ਦਾ ਮਾਲਕ ਤੇ ਗਿਆਨੀ ਧਿਆਨੀ ਸਮਝਣ ਵਾਲਾ। ਇੰਦਰ ਨੂੰ ਭਰਮ ਸੀ ਕਿ ਉਹ ਦੂਜਿਆਂ ਨਾਲੋਂ ਵੱਡੀ ਅਕਲ ਦਾ ਮਾਲਕ ਹੈ। ਉਹ ਇੱਕ ਪੁਰਾਣੇ ਗ੍ਰੰਥ ਨੂੰ ਪੜ੍ਹਦਾ ਹੋਇਆ ਹੋਣ ਕਰਕੇ ਆਪਣੇ ਆਪ ਨੂੰ ਗਿਆਨੀ ਧਿਆਨੀ ਸਮਝਦਾ ਹੈ। ਇੰਦਰ ਆਪਣੇ ਆਪ ਨੂੰ ਨਵੇਂ ਵਿਚਾਰਾਂ ਦਾ ਮਾਲਕ ਦੱਸਦਾ ਹੈ। ਉਹ ਜਿਨ੍ਹਾਂ ਕਿਸਾਨਾਂ ਤੇ ਮੰਗਤਿਆਂ ਤੋਂ ਮੰਗ ਕੇ ਖਾਂਦਾ ਹੈ, ਉਹਨਾਂ ਨੂੰ ਵੀ ਘੱਟ ਅਕਲ ਦਾ ਸਮਝਦਾ ਹੈ। ਚਾਪਲੂਸ। ਇੰਦਰ ਰੋਟੀ ਦੀ ਖਾਤਰ ਕਿਸਾਨਾਂ ਦੇ ਕੰਮ ਦੀ, ਮੰਗਤੇ ਸਾਧੂ ਦੇ ਵਿਚਾਰਾਂ ਦੀ ਮੂੰਹ ਤੇ ਪ੍ਰਸ਼ੰਸਾ ਕਰਦਾ ਹੈ। ਇਸ ਪ੍ਰਕਾਰ ਉਹ ਚਾਪਲੂਸ ਬੰਦਾ ਹੈ, ਪਰ ਥੋੜ੍ਹੀ ਦੂਰ ਜਾਂ ਮਗਰੋਂ ਉਹਨਾਂ ਦੀ ਉਹ ਨਿੰਦਿਆ ਚੁਗਲੀ ਸ਼ੁਰੂ ਕਰ ਦਿੰਦਾ ਹੈ। ਇਸ ਪ੍ਰਕਾਰ ਰੋਟੀ ਪ੍ਰਾਪਤ ਕਰਨ ਦਾ ਲਾਲਚ ਪੂਰਾ ਕਰਨ ਲਈ ਉਹ ਚਾਪਲੂਸੀ ਕਰਦਾ ਹੈ, ਜੋ ਕਿ ਇੰਦਰ ਦਾ ਇੱਕ ਮੁੱਖ ਹਥਿਆਰ ਹੈ। ਹਉਮੈ ਦਾ ਮਾਰਿਆ ਹੋਇਆ ਅਤੇ ਬੇਸ਼ਰਮ, ਉਹ ਥਾਂ ਥਾਂ ਤੇ ਮੰਗਦਾ ਫਿਰਦਾ ਹੈ, ਪਰ ਫਿਰ ਵੀ ਹਉਮੈ ਨਹੀਂ ਛੱਡਦਾ। ਉਹ ਗੁਰਦੁਆਰੇ ਦੇ ਭਾਈ ਦੁਆਰਾ ਲਾਹ ਲਾਹ ਕੇ ਸੁੱਟਣ ਤੇ ਵੀ ਉਸ ਦੇ ਮਗਰੋਂ ਨਹੀਂ ਲਹਿੰਦਾ। ਬੇਅਕਲ। ਇੰਦਰ ਅਸਲ ਵਿੱਚ ਬੇਅਕਲ ਆਦਮੀ ਸੀ। ਡਾਕ ਦਾ ਕੰਮ ਕਰਦਿਆਂ ਉਸ ਦੀ ਅਕਲ ਨੇ ਇੰਨਾ ਕੰਮ ਨਹੀਂ ਸੀ ਕੀਤਾ ਕਿ ਉਹ ਚਿੱਠੀਆਂ ਨੂੰ ਤਰਤੀਬ ਦੇ ਕੇ ਵੰਡੇ। ਇੱਕ ਵਿਅੰਗਮਈ ਤੇ ਹਾਸੋਹੀਣਾ ਪਾਤਰ। ਕਹਾਣੀਕਾਰ ਨੇ ਇੰਦਰ ਨੂੰ ਥਾਂ-ਥਾਂ ਤੇ ਆਪਣੇ ਵਿਅੰਗ ਦਾ ਸ਼ਿਕਾਰ ਬਣਾਇਆ ਹੈ ਤੇ ਉਸ ਨੂੰ ਇੱਕ ਹਾਸੋਹੀਣ ਪਾਤਰ ਦੇ ਰੂਪ ਵਿੱਚ ਪੇਸ਼ ਕੀਤਾ ਹੈ।
ਹੁਣ ਪੇਸ਼ ਹੈ ਗੁਰਦੇਵ ਸਿੰਘ ਰੁਪਾਣਾ ਦੀ ਜੀਵਨੀ।
ਗੁਰਦੇਵ ਸਿੰਘ ਦਾ ਜਨਮ 13 ਅਪ੍ਰੈਲ 1936 ਨੂੰ ਪਿੰਡ ਰੁਪਾਣਾ, ਜ਼ਿਲ੍ਹਾ ਮੁਕਤਸਰ ਸਾਹਿਬ ਵਿਖੇ ਪਿਤਾ ਮੱਘਰ ਸਿੰਘ ਤੇ ਮਾਤਾ ਪੰਜਾਬ ਕੌਰ ਦੇ ਘਰ ਹੋਇਆ। ਉਸ ਦਾ ਪੇਸ਼ਾ ਅਧਿਆਪਨ ਰਿਹਾ। ਗੁਰਦੇਵ ਸਿੰਘ ਨੂੰ ਆਮ ਖਾਸ ਕਹਾਣੀ ਸੰਗ੍ਰਹਿ ਲਈ 2019 ਵਿੱਚ ਢਾਹਾਂ ਪੁਰਸਕਾਰ ਤੇ 2021 ਦੇ ਵਿੱਚ ਭਾਰਤੀ ਸਾਹਿਤ ਅਕੈਡਮੀ ਪੁਰਸਕਾਰ ਮਿਲ ਚੁੱਕਿਆ ਹੈ। 1970 ਵਿੱਚ ਇੱਕ ਟੋਟਾ ਔਰਤ ਨਾਮੀ ਕਹਾਣੀ ਸੰਗ੍ਰਹਿ ਨਾਲ ਪੰਜਾਬੀ ਸਾਹਿਤ ਜਗਤ ਵਿੱਚ ਪ੍ਰਵੇਸ਼ ਪਾਉਣ ਵਾਲੇ ਰੁਪਾਣੇ ਦੇ ਹੁਣ ਤੱਕ 6 ਕਹਾਣੀ ਸੰਗ੍ਰਹਿ ਛਪ ਚੁੱਕੇ ਹਨ, ਜਿਨ੍ਹਾਂ ਵਿੱਚ ਅੱਖ ਦਾ ਜਾਦੂ, ਡਿਫੈਂਸ ਲਾਈਨ, ਸ਼ੀਸ਼ਾ ਤੇ ਹੋਰ ਕਹਾਣੀਆਂ, ਰਾਂਝਾ ਵਾਰਸ ਹੋਇਆ ਤੇ ਆਮ ਖਾਸ ਸ਼ਾਮਲ ਹਨ।
ਜਲਦੇਵ, ਆਸੋ ਦਾ ਟੱਬਰ, ਗੌਰੀ, ਸ਼੍ਰੀ ਪਰਵਾ ਇਹ ਉਹਨਾਂ ਦੇ ਨਾਵਲ ਹਨ। ਟੁੱਟਦੇ ਬੰਧਨ ਉਹਨਾਂ ਦੇ ਨਿਬੰਧ ਦੀ ਕਿਤਾਬ ਹੈ ਤੇ ਵੀਰਾਨੇ ਤੇ ਬਹਾਰਾਂ ਇੱਕ ਅਨੁਵਾਦਿਤ ਕਹਾਣੀਆਂ ਦੀ ਕਿਤਾਬ ਹੈ। ਪੰਜਾਬੀ ਕਹਾਣੀ ਵਿੱਚ ਉਸ ਨੂੰ ਅਮਰ ਬਣਾਉਣ ਲਈ ਦੇਸ਼ ਵੰਡ ਨਾਲ ਸੰਬੰਧਿਤ ਉਹਨਾਂ ਦੀਆਂ ਲਿਖੀਆਂ ਦੋ ਕਹਾਣੀਆਂ ਹਵਾ ਤੇ ਸ਼ੀਸ਼ਾ ਹੀ ਕਾਫੀ ਹਨ। ਸੋ ਇਹ ਸੀ ਜੀ ਵੀਡੀਓ ਇਤ ਭਰਵਾਸੇ ਕਹਾਣੀ, ਉਸ ਦਾ ਸਾਰ ਤੇ ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ ਤੁਸੀਂ ਦੇਖੇ। ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਕਿਰਪਾ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਚੈਨਲ PUNJABI Whiteboard ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਆਉਣ ਵਾਲੇ ਵੀਡੀਓ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਧੰਨਵਾਦ।
We work hard to make video. Please like and share. Subscribe channel Punjabi Whiteboard. Thanks for watching.